ਕਿਉਂਕਿ ਫੁੱਲ ਦੀ ਮਹਿਕ ਜਿਹੜੀ ਆ ਨਾ ਬੜੀ ਪਿਆਰੀ ਤੇ ਸੋਹਣਾ ਬੜਾ, ਪਰ ਕਮਲੇ ਦੀ ਉਮਰ ਥੋੜੀ ਆ। ਤੁਸੀਂ ਕਿਤੇ ਵੇਖ ਲਿਓ, ਫੁੱਲ ਦੀ ਉਮਰ ਬੜੀ ਥੋੜੀ ਤੇ ਗੰਦਗੀ ਦੀ ਉਮਰ ਬੜੀ ਜੇ। ਗੰਦਗੀ ਜਿੱਥੇ ਪਈ ਕਈ ਕਈ ਸਾਲਾਂ ਤੋਂ ਢੇਰ ਲੱਗੇ ਰਹਿੰਦੇ, ਉਹਨੂੰ ਕੋਈ ਛੇੜਦਾ ਨਹੀਂ। ਫੁੱਲ ਜਿਹੜੇ ਹੁੰਦੇ ਨਾ ਯੋਧੇ ਬੰਦੇ ਜਾਂ ਹੀਰੇ, ਉਹ ਥੋੜੇ ਚਿਰ ਲਈ ਆਉਂਦੇ, ਦੁਨੀਆ ਨੂੰ ਮਹਿਕ ਦੇ ਕੇ ਟੁਰ ਜਾਂਦੇ, ਲੋਕੀ ਯਾਦ ਕਰਦੇ ਆ, ਪਰ ਆਪ ਜੀ ਜੀਂਦਿਆਂ ਦਾ ਨਾਂ ਲਿਆ ਕਰੋ, ਸੱਚ ਕਿਹਾ। ਮਗਰੋਂ ਤੇ ਚਲੋ ਕੌਮ ਸਨਮਾਨ ਦਿੰਦੀ, ਬਾਪੂ ਵੀ ਦਿੰਦਾ, ਪਰ ਉਹਦੇ ਉੱਤੇ ਜਦੋਂ ਫਿਰ ਇਹ ਫਤਵਾ ਹੋਇਆ ਵੀ ਇਹਦੀ ਖੱਲ ਲਾਹ ਦੋ, ਸੁੰਨ ਪੈ ਗਈ ਕਚਹਿਰੀ, ਸਾਰੇ ਰੋਣ ਲੱਗ ਪਏ ਜਿੱਦਾਂ ਸਾਹਿਬਜ਼ਾਦਿਆਂ ਵੇਰਾ ਹੋਇਆ ਸੀ, ਉਹ ਕੱਲਾ ਖੁਸ਼। ਤੇ ਜਿਹੜੇ ਜਲਾਦ ਨੇ ਖੱਲ ਲਾਉਣੀ ਉਹ ਵੀ ਕਹਿੰਦਾ ਵੀ ਪਹਿਲੀ ਵਾਰੀ ਵੇਖਿਆ ਇਦਾਂ ਦਾ ਫਕਰ, ਵੀ ਜਿਹਨੂੰ ਵੀ ਮੈਂ ਕਤਲ ਕੀਤਾ ਉਹ ਤੇ ਹੱਥ ਕੰਬਦੇ, ਉਹ ਮੈਨੂੰ ਬਖਸ਼ ਲਓ, ਭੀਖ ਮੰਗਦੇ ਰਾਜੇ ਤੋਂ, ਇਹਨੂੰ ਕੋਈ ਲੱਥੀ ਚੜੀ ਨਹੀਂ। ਆਹ ਗੱਲ ਬੜੀ ਪਿਆਰੀ ਲੱਗੀ ਜ਼ਿੰਦਗੀ 'ਚ। ਕੱਲਾ ਸੁਣਾਉਣਾ ਜਾਂ ਤੁਹਾਡੇ ਨਾਲ ਫਿਰਨਾ ਇਹ ਨਹੀਂ ਹੁੰਦਾ ਸੰਗਤ ਜੀ, ਕੁਝ ਚੀਜ਼ਾਂ ਆਪਣੇ ਅੰਦਰ ਵੀ ਵੜ ਜਾਂਦੀਆਂ। ਆਖੋ ਸਤਨਾਮ। ਵੈਸੇ ਤੇ ਇਦਾਂ ਹੁੰਦਾ ਵੀ ਜਿਹੜੀ ਕੜਛੀ ਹੁੰਦੀ ਨਾ, ਉਹ ਬਦਕਿਸਮਤ ਹੁੰਦੀ ਆ। ਆ ਲੰਗਰ ਚੱਲਣ ਦਿਆ ਤੇ ਪਤੀਲੇ ਸਵੇਰੇ ਭਰੇ ਸੀ ਤੇ ਹੁਣ ਸ਼ਾਮਾਂ ਤੱਕ ਵਿਹਲੇ ਹੋ ਜਾਣੇ ਤੇ ਕਰਨੇ ਕਿੰਨੇ ਕੜਛੀ ਨੇ। ਪਰ ਉਹ ਵਿਚਾਰੀ ਇੰਨੀ ਬਦਕਿਸਮਤ, ਸਾਰੇ ਲੋਕਾਂ ਨੂੰ ਰਜਾ ਕੇ ਤੋਰ ਦਿੰਦੀ ਤੇ ਆਪ ਖਾਲੀ ਦੀ। ਸਾਡੇ ਜਿਹੜੇ ਬੁਲਾਰੇ, ਮੈਂ ਵੀ ਵਿੱਚੇ, ਅਸੀਂ ਵੀ ਕੜਛੀ ਆ ਵੀ ਸੰਗਤਾਂ ਨੂੰ ਇੰਨਾ ਗਿਆਨ, ਇੰਨੀਆਂ ਡੂੰਘੀਆਂ ਕਥਾ, ਇੰਨੇ ਪਿਆਰੇ ਕਿੱਸੇ ਸੁਣਾ ਦਿੱਤੇ, ਪਰ ਜੀਵਨ 'ਚ ਨਹੀਂ ਰੱਖਿਆ ਕੋਈ, ਆਪਣੇ ਲਈ ਨਹੀਂ ਰੱਖਿਆ, ਸੁਣਾਤਾ। ਪਰ ਮੈਂ ਇਹ ਚੀਜ਼ ਨੂੰ ਰੱਖ ਲਿਆ। ਉਹਨੇ ਕੀ ਕੀਤਾ, ਕਾਜੀ ਆ ਗਿਆ ਜਦੋਂ ਤਿਆਰੀ ਹੋਈ ਫਤਵੇ ਦੀ, ਕਹਿੰਦੇ ਵੀ ਦੱਸ ਵੀ ਕੀ ਮੰਗ ਮੁੰਗ ਤੇਰੀ, ਤੇ ਹੱਸ ਕੇ ਕਹਿੰਦਾ ਕਹਿੰਦਾ ਓਏ ਬੇਸ਼ੁਕਰਿਓ, ਆ ਮਾਲਾ ਸੁੱਟ ਦੇ ਪਰੇ, ਫਰੇਬੀਆਂ ਤੂੰ, ਤੂੰ ਮੇਰੀ ਮੰਗ ਪੂਰੀ ਕਰੇਂਗਾ ਤੇ ਫਿਰ ਮਾਲਾ ਕਾਹਤੋਂ ਫੇਰੀ ਜਾਨਾ, ਅੱਲਾ ਅੱਲਾ ਕਰਕੇ ਸੁੱਟ ਦੇ ਪਰੇ ਇਹਨੂੰ, ਝੂਠ ਨਾ ਮਾਰ। ਜੇ ਮੈਂ ਤੈਤੋਂ ਹੀ ਮੰਗਣਾ ਹੋਵੇ ਤੇ ਮੈਂ ਕਦੇ ਦਾ ਰਾਜੇ ਦੇ ਖੱਬੇ ਬੰਨੇ ਨਾ ਬੈਠਾ ਹੁੰਦਾ, ਮੈਂ ਉਹਦੇ ਦਰ ਦਾ ਮੰਗਤਾ, ਮੈਂ ਮੰਗਤਿਆਂ ਤੋਂ ਨਹੀਂ ਮੰਗਦਾ। ਖੋਏ। ਇਹੀ ਗੱਲ ਤੋਂ ਚੇਤਾ ਆਇਆ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਾਤ ਆਈ ਸੀ ਨਾ ਸ਼ਾਮ ਸਿੰਘ ਅਟਾਰੀ ਸਰਦਾਰ ਵੱਲੇ, ਉੱਥੇ ਵੀ ਇੱਕ ਦਿਲਚਸਪ ਘਟਨਾ ਵਾਪਰੀ ਵੀ ਕਹਿੰਦੇ ਆ ਵੀ ਕੰਵਰ ਨੌ ਨਿਹਾਲ ਦੇ ਵਿਆਹ 'ਚ ਮਹਾਰਾਜਾ ਰਣਜੀਤ ਸਿੰਘ ਨੇ ਇੰਨਾ ਕੁ ਦਾਨ ਵੰਡਿਆ ਸੀ ਵੀ ਪੰਜਾਬ ਦੇ ਮੰਗਤੇ ਵੀ ਮਾਲਕ ਬਣਾ ਤੇ। ਇੰਨੀ ਕੁ ਰੂਹ ਨਾਲ ਵਿਆਹ ਕੀਤਾ ਸੀ ਉਹ, ਤੇ ਸਾਰਿਆਂ ਨੂੰ ਭਰ ਭਰ ਕਹਿੰਦਾ ਕੋਈ ਮੰਗਤਾ ਰਵੇ ਨਾ, ਐਦਾਂ ਦਾ ਦਾਨ ਪਾਇਓ ਵੀ ਅੱਜ ਰਾਜੇ ਨੇ ਮੰਗਤਿਆਂ ਨੂੰ ਦਿੱਤਾ, ਮੁੜ ਕੇ ਮੰਗਣ ਹੀ ਨਾ ਜਾਣ।
ਉਹਦੇ ਅੰਦਰ ਵੀ ਹੰਕਾਰ ਆ ਗਿਆ। ਤੁਰਦਿਆਂ ਤੁਰਦਿਆਂ ਅਟਾਰੀ ਤੱਕ ਜਾਂਦਿਆਂ ਕਹਿੰਦਾ ਵੀ ਅੱਜ ਆਪਾਂ ਰਾਜੇ ਹਾਂ, ਅੱਜ ਮੰਗਤੇ ਵੀ ਸ਼ਾਹ ਕਰਤੇ ਤੇ ਰੱਬ ਕਿਸੇ ਦੇ ਵਿੱਚ ਵਰਤ ਗਿਆ। ਜਦੋਂ ਉਹਨੇ ਹੱਦ ਵਿੱਚ ਪਹੁੰਚੇ ਅਟਾਰੀ ਦੀ ਤੇ ਇੱਕ ਚੌਂਕ 'ਚ ਇੱਕ ਮੰਗਤਾ ਬੈਠਾ, ਪਾਟੇ ਉਹਦੇ ਲੀੜੇ, ਪੈਰਾਂ 'ਚ ਲਹੂ ਪਿਆ ਸਿੰਮੇ ਤੇ ਨੂਰ ਚਿਹਰੇ ਤੇ ਟੱਠੀ ਜੀ ਪੱਗ, ਤੇ ਅੱਖਾਂ ਬੰਦ ਕਰਕੇ ਉਹ ਵੀ ਜਾਪ ਕਰਨ ਦਿਆ। ਤੇ ਮਹਾਰਾਜਾ ਰਣਜੀਤ ਸਿੰਘ ਨੇ ਹਾਥੀ ਰੋਕਿਆ, ਅਹਿਲਕਾਰਾਂ ਨੂੰ ਕਹਿੰਦਾ ਵੀ ਇਹਨੂੰ ਨਹੀਂ ਦਿੱਤਾ ਜੇ ਕੁਝ।